ਬੱਚਿਆ ਜਿਹੜੇ ਮੇਰੇ ਘਰ ਨੇ। ਹੁਣ ਇੱਕ ਬੇਨਤੀ ਕਰਾਂ, ਆਪਾਂ ਸਾਰੇ ਬੈਠੇ ਹਾਂ, ਕਈ ਵਾਰ ਆਪਾਂ ਕਹਿੰਦੇ ਹਾਂ ਜੀ ਸੱਚ ਬੋਲਣਾ ਬਹੁਤ ਚੰਗੀ ਗੱਲ ਹੈ, ਪਰ ਸੱਚਾਈ ਜੋ ਗੰਗੂ ਬ੍ਰਾਹਮਣ ਬੋਲ ਸੱਚ ਰਿਹਾ ਹੈ, ਇਹਦਾ ਇਹ ਭਾਵ ਨਹੀਂ ਕਿ ਸਾਰੀ ਬ੍ਰਾਹਮਣ ਕੌਮ ਨਾਲ ਸਾਡੀ ਨਫ਼ਰਤ ਹੈ, ਸਾਡਾ ਸਾਰਿਆਂ ਨਾਲ ਪਿਆਰ ਹੈ, ਪਰ ਸੱਚਾਈ ਤਾਂ ਸੱਚਾਈ ਹੈ ਨਾ, ਸੱਚਾਈ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਇਹਦਾ ਇਹ ਅਰਥ ਅਸੀਂ ਕਿਤੇ ਨਹੀਂ ਲੈ ਲੈਣਾ ਅਸੀਂ ਕਿਸੇ ਹਿੰਦੂ ਨਾਲ ਨਫ਼ਰਤ ਕਰਨੀ ਹੈ, ਖਿਮਾ ਕਰ ਦੇਣਾ। ਇਹ ਹੱਥ ਜੋੜ ਕੇ ਬੇਨਤੀ ਹੈ, ਮੇਰੇ ਸਤਿਗੁਰੂ ਕਿਸੇ ਨਾਲ ਨਫ਼ਰਤ ਨਹੀਂ ਕਰਦੇ, ਨਫ਼ਰਤ ਕਰਨ ਦਾ ਸਾਨੂੰ ਵੀ ਹੱਕ ਨਹੀਂ, ਪਰ ਸੱਚ ਬੋਲਣਾ। ਜੇ ਮੇਰਾ ਬਾਬਾ ਨਾਨਕ ਬਾਬਰ ਨੂੰ ਜਾਬਰ ਕਹਿੰਦਾ ਹੈ, ਸਾਨੂੰ ਸਿਖਾਇਆ ਕਿ ਬਾਬਰ ਨੂੰ ਮੂੰਹ ਤੇ ਕਹਿ ਤੂੰ ਜਾਬਰ ਹੈ, ਉਹਦੀ ਪਿੱਠ ਤੇ ਜਾਬਰ ਨਾ ਕਹਿ, ਉਹਦੇ ਮੂੰਹ ਤੇ ਕਹਿ। ਖੈਰ ਮੈਂ ਬੇਨਤੀ ਕਰਨ ਲੱਗਾ, ਹੁਣ ਕਿਸੇ ਕੌਮ ਕਿਸੇ ਮਜ਼ਹਬ ਨਾਲ ਸਾਡਾ ਵੈਰ ਨਹੀਂ, ਕਿਉਂਕਿ ਅਸੀਂ ਤੇ ਬਾਣੀ ਪੜ੍ਹਦੇ ਹਾਂ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਅਸੀਂ ਤੇ ਉਸ ਬਾਣੀ ਨੂੰ ਪੜ੍ਹਨ ਵਾਲੇ ਹਾਂ। ਸਾਡਾ ਕਿਸੇ ਮਜ਼ਹਬ, ਕਿਸੇ ਧਰਮ, ਕਿਸੇ ਜਾਤੀ, ਨਸਲ ਨਾਲ ਕੋਈ ਨਫ਼ਰਤ ਨਾ ਸਾਡਾ ਬਾਬਾ ਸਿਖਾਉਂਦਾ। ਹਾਂ, ਸਾਡੇ ਬਾਬੇ ਨੇ ਇੱਕ ਗੱਲ ਸਿਖਾਈ, ਚੋਰ ਨੂੰ ਚੋਰ ਕਹਿਣਾ ਧਰਮ ਹੈ, ਠੱਗ ਨੂੰ ਠੱਗ ਕਹਿਣਾ ਧਰਮ ਹੈ, ਪਾਪੀ ਨੂੰ ਪਾਪੀ ਕਹਿਣਾ ਧਰਮ ਹੈ। ਖੈਰ ਮੈਂ ਬੇਨਤੀ ਕਰਨ ਲੱਗਾ, ਸਤਿਗੁਰੂ ਮਹਾਰਾਜ ਜੀ ਦੀ ਮਾਤਾ ਨੇ ਆਖਿਆ, ਗੰਗੂ ਕੀ ਲੋੜ ਹੈ ਚੋਰੀ ਕਰਨ ਦੀ? ਗੰਗੂ ਹੁਣ ਉਕਸਾਇਆ, ਕਲਪਿਆ, ਮੋਰਿੰਡੇ ਦੇ ਥਾਣੇ ਪਹੁੰਚਿਆ ਹੈ, ਸੱਚ ਬੋਲਦਾ ਹੈ, ਪਰ ਇਹ ਸੱਚ ਲਾਲਚ ਤੇ ਖੜਾ। ਧਿਆਨ ਦੇਣਾ, ਇਹ ਸੱਚ ਜਿਹੜਾ ਹੈ ਲਾਲਚ ਤੇ ਖੜਾ ਹੈ। ਸੱਚ ਬੋਲਿਆ ਗੰਗੂ ਨੇ ਕਿ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਮੇਰੇ ਘਰ ਨੇ, ਪਰ ਇਹ ਸੱਚ ਲਾਲਚ ਤੇ ਟਿਕਿਆ ਹੋਇਆ ਹੈ। ਹੁਣ ਇਸ ਟਿਕੇ ਹੋਏ ਲਾਲਚ ਦੇ ਕਾਰਨ ਪੁਲਿਸ ਆ ਗਈ। 84 ਸਾਲ ਦੀ ਬਜ਼ੁਰਗ ਮਾਤਾ ਤੇ ਸਾਹਿਬਜ਼ਾਦਿਆਂ ਨੂੰ ਹੁਣ ਬੇਨਤੀ ਕਰਾਂ, ਆਪ ਜੀ ਨੇ ਇੱਕ ਕਿਤਾਬ ਹੋਰ ਪੜ੍ਹਨ ਦਾ ਯਤਨ ਕਰਨਾ, ਪਿਆਰਾ ਸਿੰਘ ਪਦਮ ਦੀ ਲਿਖੀ ਹੋਈ। 84 ਸਾਲ ਦੀ ਬਜ਼ੁਰਗ ਮਾਤਾ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਖੜਾ ਪਤਾ ਕਿੱਦਾਂ ਗਿਆ? ਖੱਚਰ ਲਏ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬੋਰੀਆਂ ਵਿੱਚ ਬੰਨ੍ਹ ਕੇ, ਇਤਿਹਾਸਕਾਰ ਕਹਿੰਦੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਬੋਰੀਆਂ ਵਿੱਚ ਬੰਨ੍ਹ ਕੇ ਖੱਚਰਾਂ ਤੇ ਲੱਦ ਦਿੱਤਾ ਗਿਆ। 84 ਸਾਲ ਬਜ਼ੁਰਗ ਮਾਤਾ ਦੇ ਦੋਵੇਂ ਹੱਥ ਬੰਨ੍ਹ ਕੇ ਤੇ ਉਹਦੇ ਚਿਹਰੇ ਤੇ ਉਹ ਤੋੜਾ ਪਾਇਆ ਗਿਆ ਜਿਹਦੇ ਵਿੱਚ ਉਹਨਾਂ ਮਿਰਚਾਂ ਪਾਈਆਂ ਸਨ, ਪਾ ਕੇ ਮੋਰਿੰਡੇ ਖੜਿਆ ਗਿਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਸ਼ੁਰੂ ਤੋਂ ਹੀ ਅਤਿਆਚਾਰ ਹੋਣੇ ਸ਼ੁਰੂ ਹੋ ਗਏ, ਕਿਤੇ ਨਾ ਕਿਤੇ ਡੋਲ ਜਾਣ, ਘਬਰਾ ਜਾਣ। ਹੁਣ ਕਹਿੰਦੇ ਨੇ, ਇਤਿਹਾਸ ਕਹਿੰਦਾ ਹੈ ਮੋਰਿੰਡੇ ਦੇ ਥਾਣੇ ਤੋਂ ਉਹ ਲੈ ਕੇ ਉੱਥੋਂ ਵੀ ਕੁਝ ਕੁ ਕੋਹ ਹੀ ਦੂਰ ਤੇ ਹੈ ਸਰਹੰਦ ਪਹੁੰਚਾ ਦਿੱਤਾ ਗਿਆ। ਇਧਰ ਵਜ਼ੀਰ ਖਾਨ ਚਮਕੌਰ ਦੀ ਗੜੀ ਦੀ ਜੰਗ ਤੋਂ ਵਿਹਲਾ ਹੋ ਕੇ ਸਰਹੰਦ ਆਇਆ। ਉਹਨੇ ਪਹਿਲੇ ਦਿਨ ਤੇ ਪੇਸ਼ੀ ਨਹੀਂ ਕੀਤੀ ਤੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਠੰਡੇ ਬੁਰਜ, ਇਹ ਠੰਡਾ ਬੁਰਜ ਹੈ ਕੀ ਦਾ ਇਤਿਹਾਸ ਧਿਆਨ ਦੇਣ ਦੀ ਲੋੜ ਹੈ। ਠੰਡਾ ਬੁਰਜ ਉਹ ਚੀਜ਼ ਹੈ, ਜਗ੍ਹਾ ਹੈ ਜਿੱਥੇ ਮੁਸਲਮਾਨ ਗਰਮੀ ਦੀਆਂ ਛੁੱਟੀਆਂ, ਧਿਆਨ ਦੇਣਾ, ਗਰਮੀ ਦੀਆਂ ਛੁੱਟੀਆਂ ਕੱਟਣ ਵਾਸਤੇ ਉੱਥੇ ਜਾ ਕੇ ਬਹਿੰਦੇ ਸਨ। ਗਰਮੀ ਦੀਆਂ ਛੁੱਟੀਆਂ ਵਿੱਚ ਉੱਥੇ ਬਹੁਤ ਠੰਡੀ ਹਵਾ ਆਉਂਦੀ ਹੈ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜੇ ਗਰਮੀ ਦੇ ਦਿਨਾਂ ਵਿੱਚ ਠੰਡੀ ਹਵਾ ਉੱਥੇ ਆਉਂਦੀ ਹੋਏਗੀ ਤੇ ਪੋਹ ਦੀ ਰਾਤ ਤੇ ਪੋਹ ਦੇ ਦਿਨਾਂ ਵਿੱਚ ਕਿੰਨੀ ਕੁ ਠੰਡ ਹੋਏਗੀ। ਕੋਈ ਤਨ ਤੇ ਪਾਉਣ ਵਾਸਤੇ ਕੱਪੜਾ ਨਹੀਂ। ਆਪਾਂ ਤੇ ਇੱਥੇ ਲੋਈਆਂ, ਕੋਟੀਆਂ, ਸਵੈਟਰਾਂ ਵਿੱਚ ਨਿੱਘ ਮਾਣ ਰਹੇ ਹਾਂ ਧੁੱਪ ਦਾ ਵੀ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇੰਨੀ ਉੱਚੀ ਮੰਜ਼ਿਲ ਦੇ ਉੱਤੇ ਬੈਠੀ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਨੂੰ ਰਾਤ ਕਲਾਵੇ ਵਿੱਚ ਲੈ ਕੇ ਬੈਠੀ ਹੋਈ ਇੱਕ ਗੱਲ ਸਮਝਾਉਂਦੀ ਸੀ, ਬੱਚਿਓ, ਤੁਹਾਡਾ ਦਾਦਾ ਗੁਰੂ ਤੇਗ ਬਹਾਦਰ, ਉਹਦੀ ਪੱਗ ਬੜੀ ਉੱਚੀ ਹੈ, ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਦੀ ਸ਼ਾਨ ਬੜੀ ਉੱਚੀ ਹੈ। ਐ ਬੱਚਿਓ, ਕਿਤੇ ਆਪਣੇ ਬਾਪੂ ਦਾਦੇ ਤੇ ਗੁਰੂ ਗੋਬਿੰਦ ਸਿੰਘ ਦੀ ਪੱਗ ਨੂੰ ਲਾਜ ਨਾ ਲਾ ਦਿਓ ਜੇ, ਕਿਤੇ ਤੁਹਾਡੇ ਬਾਪੂ ਦੀ ਨਮੋਸ਼ੀ ਨਾ ਹੋ ਜਾਏ। ਕੱਲ ਸਮਾਂ ਆਏਗਾ। ਖੈਰ ਇੱਕ ਦਿਨ ਤੇ ਨਹੀਂ, ਪਹਿਲੇ ਦਿਨ ਪੇਸ਼ੀ ਨਹੀਂ ਹੋਈ, ਦੂਸਰੇ ਦਿਨ ਪੇਸ਼ੀ ਕੀਤੀ ਗਈ। ਪੇਸ਼ੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਪਹਿਲੇ ਦਿਨ ਹੀ ਉਹਨਾਂ ਨੇ ਲਾਲਚ ਦਿੱਤੇ, ਬੱਚਿਓ ਤੁਸੀਂ ਸਿੱਖ ਧਰਮ ਛੱਡ ਦਿਓ, ਮੁਸਲਮਾਨ ਬਣ ਜਾਓ, ਤੁਹਾਨੂੰ ਅਸੀਂ ਆਪਣੀਆਂ ਬੱਚੀਆਂ ਦੇ ਡੋਲੇ ਦੇਵਾਂਗੇ। ਸਾਹਿਬਜ਼ਾਦੇ ਡੋਲੇ ਨਹੀਂ, ਕਿਉਂਕਿ ਜਿਹਦਾ ਪਿਓ ਗੁਰੂ ਗੋਬਿੰਦ ਸਿੰਘ ਹੋਏ, ਜਿਹਦੀ ਦਾਦੀ ਮਾਤਾ ਗੁਜਰ ਕੌਰ ਵਰਗੀ ਹੋਏ, ਸੱਚਾਈ ਜੋ, ਉਹ ਬੱਚੇ ਕਿਵੇਂ ਡੋਲ ਸਕਦੇ, ਉਹ ਕਿਵੇਂ ਘਬਰਾ ਸਕਦੇ ਨੇ? ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ ਬਾਣੀ ਤੋਂ ਆਪਣੇ ਜੀਵਨ ਵਿੱਚ ਗੁਣ ਹੀ ਗੁਣ ਲਏ ਹੋਣ, ਉਹ ਕਦੀ ਡੋਲ ਨਹੀਂ ਸਕਦੇ। ਅੱਜ ਪਹਿਲੇ ਦਿਨ ਕੇਵਲ ਲਾਲਚ ਦੇ ਕੇ ਛੱਡ ਦਿੱਤਾ ਗਿਆ, ਸਾਹਿਬਜ਼ਾਦੇ ਡੋਲੇ ਨਹੀਂ। 2-3 ਦਿਨ ਲਗਾਤਾਰ ਇਤਿਹਾਸ ਕਹਿੰਦਾ ਹੈ ਪੇਸ਼ੀਆਂ ਹੁੰਦੀਆਂ ਰਹੀਆਂ। ਅੱਜ ਸਮਾਂ ਆਇਆ, ਮਾਤਾ ਜੀ ਨਾ ਬੜੇ ਪਿਆਰ ਵਿੱਚ ਜਦੋਂ ਫਿਰ ਲੈਣ ਆਏ ਸਿਪਾਹੀ, ਬੜੇ ਪਿਆਰ ਵਿੱਚ ਕਹਿੰਦੇ, ਆਓ ਜਾਣੇ ਸੇ ਪਹਿਲੇ ਮੂੰਹ ਧੁਲਾ ਤੋ ਲੂੰ। ਧਿਆਨ ਦੇਣਾ ਬਚਨ ਦਾਦੀ ਦੇ ਬਚਨਾਂ ਵੱਲ। ਦਾਦੀ ਕਹਿੰਦੀ, ਆਓ ਪੋਤਰਿਓ, ਤੁਹਾਡਾ ਮੈਂ ਮੂੰਹ ਧੋ ਦੇਵਾਂ। ਆਓ ਜਾਣੇ ਸੇ ਪਹਿਲੇ ਮੂੰਹ ਧੁਲਾ ਤੋ ਲੂੰ, ਕੇਸੋਂ ਕੋ ਕੰਘੀ ਕਰੂੰ, ਦਸਤਾਰ ਸਜਾ ਤੋ ਲੂੰ, ਤੁਹਾਡੇ ਕੇਸਾਂ ਤੇ ਮੈਂ ਕੰਘੀ ਕਰਾਂ। ਤੁਸੀਂ ਬੈਠੇ ਹੋ ਸਾਰੇ ਜਾਣੇ, ਹੈ ਮਾਤਾ ਗੁਜਰ ਕੌਰ ਸਾਡੇ ਅੰਦਰ ਜਿਹੜੀ ਇਹ ਚਾਹ ਲੈ ਕੇ ਬੈਠੀ ਹੋਈ। ਵੇਖੋ ਬਾਬਾ ਅਮਰਪਾਲ ਸਿੰਘ ਜੀ ਤੇ ਹੋਰ ਪ੍ਰਬੰਧਕ ਜਿਤਨੇ ਵੀ ਤੁਸੀਂ ਸਾਰੇ ਬੈਠੇ ਹੋ, ਤੁਹਾਡਾ ਉਪਰਾਲਾ ਬਹੁਤ ਵਧੀਆ ਹੈ, ਪਰ ਇੱਕ ਅੱਧੀ ਮਾਤਾ ਗੁਜਰ ਕੌਰ ਜਾਗ ਜਾਏ ਅੱਜ ਤੇ ਪ੍ਰਣ ਕਰੇ ਕਿ ਮੇਰਾ ਪੋਤਰਾ ਸਭ ਸੂਰਤ ਹੋਏਗਾ, ਤਾਂ ਤੇ ਬਹੁਤ ਵਧੀਆ, ਬਹੁਤ ਵੱਡਾ ਉਪਰਾਲਾ, ਬੜਾ ਵਧੀਆ ਲਾਭ ਹੋਏਗਾ। ਇੱਕ ਮਾਤਾ ਗੁਜਰ ਕੌਰ ਬਣ ਕੇ ਕਹੇ, ਮੈਂ ਆਪਣੇ ਪੋਤਰੇ ਦੇ ਰੋਜ਼ ਕੇਸ, ਜਿਹੜਾ ਪੁਰਾਤਨ ਇਤਿਹਾਸ ਜੋ ਨਾ, ਤੁਸੀਂ ਕਦੀ ਪੁਰਾਤਨ ਮਾਵਾਂ ਦੇ ਬੋਲੇ ਪੜ੍ਹ ਕੇ ਵੇਖਿਓ, ਉਹ ਕਦੀ ਨਹੀਂ ਸੀ ਕਹਿੰਦੀਆਂ ਕਿ ਤੇਰੇ ਬੱਚਿਆ ਕੇਸ ਕਟਵਾ ਦਈਏ। ਉਹ ਕਹਿੰਦੀਆਂ, ਆ ਬੱਚਿਆ ਤੇਰੇ ਕੇਸ ਹਰੇ ਕਰਾਂ। ਸ਼ਬਦ ਸੀ, ਆ ਬੱਚਿਆ ਤੇਰੇ ਕੇਸ ਹਰੇ ਕਰਾਂ, ਭਾਵ ਤੇਰੇ ਕੇਸਾਂ ਵਿੱਚ ਕੰਘੀ ਕਰਾਂ, ਤੇਰੇ ਕੇਸਾਂ ਨੂੰ ਵਾਹ ਦੇਵਾਂ। ਪਰ ਅੱਜ ਬਹੁਤ ਆ ਕਿੱਥੇ ਮਾਤਾ ਗੁਜਰ ਕੌਰ ਲੱਭਦੀ ਹੈ।
ਮਿਲ ਹੀ ਨਹੀਂ ਰਹੀ ਕਿਤੇ। ਕਿਤੇ ਇਤਿਹਾਸ ਦੇ ਪੰਨਿਆਂ ਵਿੱਚ ਪਤਾ ਹੀ ਨਹੀਂ ਮਾਤਾ ਗੁਜਰ ਕੌਰ ਕਿੱਥੇ ਖੋ ਗਈ। ਅੱਜ ਕਿੱਥੇ ਗਈਆਂ ਉਹ ਦਾਦੀਆਂ ਜਿਹੜੀਆਂ ਗੋਦੀ ਵਿੱਚ ਬਿਠਾ ਕੇ ਸਾਖੀਆਂ ਸੁਣਾਇਆ ਕਰਦੀਆਂ ਸਨ, ਜਿਨ੍ਹਾਂ ਨੇ ਗੋਦੀ ਵਿੱਚ ਬਿਠਾ ਕੇ, ਤੁਸੀਂ ਜਿਤਨੇ ਬੈਠੇ ਹੋ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਨਾਨੀਆਂ ਕੋਲ ਤੇ ਦਾਦੀਆਂ ਕੋਲ ਦੋ ਹੀ ਚੀਜ਼ਾਂ ਸਨ, ਗੁਰੂ ਕੀਆਂ ਸਾਖੀਆਂ, ਜਿਨ੍ਹਾਂ ਨੂੰ ਸੁਣਾ ਸੁਣਾ ਕੇ ਦਾਦੀ ਨੇ ਆਪਣੇ ਤੇ ਨਾਨੀ ਨੇ ਆਪਣੇ ਬੱਚਿਆਂ ਦੇ ਅੰਦਰ ਸਿੱਖੀ ਪਿਆਰ ਪੈਦਾ ਕਰ ਦੇਣਾ। ਅੱਜ ਤੇ ਦਾਦੀ ਕੋਲ ਸਮਾਂ ਹੀ ਨਹੀਂ ਹੈ ਟੀਵੀ ਵੇਖਣ ਤੋਂ, ਕਿਉਂਕਿ ਉਹ ਕਹਿੰਦੀ ਮੇਰਾ ਸੀਰੀਅਲ ਲੰਘ ਜਾਣਾ ਪੋਤਰਿਆ, ਤੈਨੂੰ ਸਾਖੀ ਕਿਵੇਂ ਸੁਣਾ ਦੇ। ਫਿਲਮਾਂ ਤੋਂ ਸਮਾਂ ਹੀ ਨਹੀਂ ਰਹਿ ਗਿਆ। ਬੱਚੇ ਵੀ ਅੱਜ ਕੱਲ੍ਹ ਦੇ ਮਾਡਰਨ ਹੋ ਗਏ। ਖੈਰ, ਬੇਨਤੀ ਹੈ ਅੱਜ ਮਾਵਾਂ ਦੇ ਚਰਨਾਂ ਵਿੱਚ, ਦਾਦੀ ਦੁਸ਼ਮਣ ਦੇ ਵਿਹੜੇ ਬੈਠੀ ਕਹਿੰਦੀ ਏ, ਆਓ ਜਾਣੇ ਸੇ ਪਹਿਲੇ ਮੂੰਹ ਧੁਲਾ ਤੋ ਲੂੰ, ਕੇਸੋਂ ਕੋ ਕੰਘੀ ਕਰੂੰ, ਸਿਰ ਪੇ ਦਸਤਾਰ ਸਜਾ ਤੋ ਲੂੰ, ਆਓ ਜਾਣੇ ਸੇ ਪਹਿਲੇ ਤੁਝੇ ਦੁਲਹਾ ਬਣਾ ਤੋ ਲੂੰ। ਬੱਚਿਓ, ਕਿਤੇ ਅਨੰਦਪੁਰ ਸਾਹਿਬ ਦੀ ਧਰਤੀ ਹੁੰਦੀ, ਤੁਹਾਡੇ ਵਿਆਹ ਹੁੰਦੇ, ਕੁਝ ਚਾਅ ਤੁਹਾਡੀ ਮਾਂ ਸੁੰਦਰ ਕੌਰ ਨੇ ਕਰਨੇ ਸੀ, ਮਾਤਾ ਸਾਹਿਬ ਨੇ ਕਰਨੇ ਸੀ, ਕੁਝ ਚਾਅ ਤੁਹਾਡੇ ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਨੇ ਸਨ, ਕੁਝ ਚਾਅ ਤੁਹਾਡੇ ਭਰਾਵਾਂ ਨੇ ਕਰਨੇ ਸਨ। ਕੈਸੀ ਘੜੀ ਆ ਗਈ, ਮਾਂ ਦੇ ਚਾਅ ਵੀ ਮੈਨੂੰ ਕਰਨੇ ਪੈ ਰਹੇ ਨੇ, ਪਿਓ ਦੇ ਚਾਅ ਵੀ ਮੈਨੂੰ ਕਰਨੇ ਪੈ ਰਹੇ ਨੇ, ਭਰਾਵਾਂ ਦੇ ਚਾਅ ਵੀ ਮੈਨੂੰ ਪੂਰੇ ਕਰਨੇ ਪੈ ਰਹੇ ਨੇ। ਆਓ ਬੱਚਿਓ, ਜਾਣੇ ਸੇ ਪਹਿਲੇ ਤੁਮੇ ਦੁਲਹਾ ਬਣਾ ਤੋ ਲੂੰ, ਤੁਹਾਨੂੰ ਜਾਣ ਤੋਂ ਪਹਿਲਾਂ ਮੈਂ ਦੁਲਹੇ ਬਣਾ ਕੇ ਤੋਰਾਂ। ਤੁਸੀਂ ਲਾੜੀ ਮੌਤ ਨੂੰ ਵਿਆਹੁਣ ਚੱਲੇ ਹੋ ਨਾ। ਮੈਂ ਬੇਨਤੀ ਕਰਾਂ ਤੁਹਾਡੇ ਚਰਨਾਂ ਵਿੱਚ, ਜਿਨ੍ਹਾਂ ਦੇ ਬੱਚਿਆਂ ਦੇ, ਪੋਤਰਿਆਂ ਦੇ ਜਾਂ ਪੁੱਤਰਾਂ ਦੇ ਕੇਸ ਕਤਲ ਕੀਤੇ ਨਾ, ਅੱਜ ਮਾਤਾ ਗੁਜਰ ਕੌਰ ਦੇ ਠੰਡੇ ਬੁਰਜ ਤੋਂ ਇਹ ਅਸੀਸ ਲੈ ਕੇ ਜਾਇਓ ਕਿ ਐ ਮਾਂ, ਤੇਰੇ ਇਸ ਠੰਡੇ ਬੁਰਜ ਵਿੱਚ ਗੁਜ਼ਾਰੀਆਂ ਹੋਈਆਂ 2-3 ਰਾਤਾਂ ਦੀ ਸਹੁੰ, ਅਸੀਂ ਆਪਣੇ ਬੱਚੇ ਨੂੰ ਸਿੱਖ ਬਣਾ ਕੇ ਰੱਖਾਂਗੇ। ਤੇਰੇ ਉਸ ਗੁਜ਼ਾਰੇ ਹੋਏ ਉਹਨਾਂ ਪਲਾਂ ਦੀ ਸਹੁੰ, ਉਹਨਾਂ ਪਲਾਂ ਦਾ ਵਾਸਤਾ ਜਿਹੜੇ ਪਲ ਤੂੰ ਇੱਕ ਇੱਕ ਘੜੀ ਆਪਣੇ ਬੱਚਿਆਂ ਦੇ ਵਾਲ ਗੁੰਨਦੀ ਰਹੀ, ਉਹਨਾਂ ਦੇ ਸਿਰਾਂ ਤੇ ਦਸਤਾਰਾਂ ਸਜਾਉਂਦੀ ਰਹੀ। ਧੰਨ ਨੇ ਉਹ ਮਾਂ-ਬਾਪ ਜਿਨ੍ਹਾਂ ਨੇ ਆਪਣੇ ਪੋਤਰਿਆਂ ਨੂੰ, ਬੱਚਿਆਂ ਨੂੰ ਸਾਂਭਿਆ, ਮੁਬਾਰਕ ਤੇ ਵਧਾਈ ਦੇ ਪਾਤਰ ਨੇ। ਪਰ ਜਿਨ੍ਹਾਂ ਨੇ ਨਹੀਂ ਸਾਂਭਿਆ ਨਾ, ਆਓ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਦਾਦੀ ਨੇ ਤੋਰਿਆ, ਸਜਾ ਕੇ ਸੁਆਰ ਕੇ ਤੋਰਿਆ, ਦੁਸ਼ਮਣ ਦੇ ਵਿਹੜੇ ਗਏ ਨੇ। ਹੁਣ ਦੁਸ਼ਮਣ ਦੀ ਕਚਹਿਰੀ ਵਿੱਚ ਬੈਠੇ ਹੋਏ ਸਾਹਿਬਜ਼ਾਦਿਆਂ ਨੂੰ ਵਾਰ-ਵਾਰ ਫਿਰ ਉਹੀ ਲਾਲਚ, ਸਿੱਖ ਧਰਮ ਛੱਡ ਦਿਓ, ਸਿੱਖੀ ਤੋਂ ਕਿਨਾਰਾ ਕਰ ਜਾਓ, ਅਸੀਂ ਤੁਹਾਨੂੰ ਡੋਲੇ ਤੋਰਾਂਗੇ। ਸਾਹਿਬਜ਼ਾਦਿਆਂ ਦਾ ਉਹੀ ਬਚਨ, ਸਾਨੂੰ ਸਿੱਖੀ ਜਾਨ ਨਾਲੋਂ ਪਿਆਰੀ ਹੈ। ਹੁਣ ਸਮਾਂ ਆਇਆ, ਉੱਥੇ ਜਿਹਨੂੰ ਇਤਿਹਾਸਕਾਰਾਂ ਨੇ ਝੂਠਾ ਨੰਦ ਕਿਹਾ, ਵੈਸੇ ਉਹਦਾ ਨਾਂ ਸੁੱਚਾ ਨੰਦ ਸੀ, ਇਤਿਹਾਸਕਾਰ ਉਹਨੂੰ ਝੂਠਾ ਨੰਦ ਕਰਕੇ ਕਹਿੰਦੇ ਨੇ। ਝੂਠਾ ਨੰਦ ਮਾਲਾ ਪਕੜੀ ਬੈਠਾ ਹੈ ਧਰਮ ਦੀ। ਹੁਣ ਉਹ ਆਖਦਾ ਹੈ, ਕਹਿੰਦਾ ਵਜ਼ੀਰ ਖਾਨ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਨੂੰ ਖਤਮ ਕਰ ਦੇ। ਵਜ਼ੀਰ ਖਾਨ ਕਹਿੰਦਾ ਜੇ ਸਾਹਿਬਜ਼ਾਦਿਓ ਅਸੀਂ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ? ਸਾਹਿਬਜ਼ਾਦੇ ਕਹਿੰਦੇ ਕਰਨਾ ਕੀ ਹੈ, ਜੰਗਲ ਵਿੱਚ ਜਾਵਾਂਗੇ, ਸਿੱਖ ਇਕੱਠੇ ਕਰਾਂਗੇ, ਤੇਰੇ ਨਾਲ ਫਿਰ ਲੜਾਂਗੇ। ਕਹਿੰਦਾ ਜੇ ਫਿਰ ਪਕੜੇ ਗਏ ਫਿਰ ਕੀ ਕਰੋਗੇ? ਕਹਿੰਦਾ ਅਸੀਂ ਫਿਰ ਫੌਜਾਂ ਸਾਹਿਬਜ਼ਾਦੇ ਕਹਿੰਦੇ ਇਕੱਠੀਆਂ ਕਰਾਂਗੇ, ਆਖਰੀ ਸਵਾਸ ਤੱਕ ਤੇਰੇ ਜ਼ੁਲਮ ਦੇ ਨਾਲ ਲੜਦੇ ਰਵਾਂਗੇ, ਲੋਹਾ ਲਹਿੰਦੇ ਰਵਾਂਗੇ, ਅਸੀਂ ਨਹੀਂ ਡੋਲਾਂਗੇ।
ਹੁਣ ਲਾਗੇ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ, ਜਿਹਦੇ ਦੋ ਭਰਾਵਾਂ ਨੂੰ, ਨਾਹਰ ਖਾਨ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਅੰਦਰ, ਜਿਹੜਾ ਨਾਹਰ ਖਾਨ ਚਮਕੌਰ ਦੀ ਗੜ੍ਹੀ ਦੇ ਵਿੱਚ ਪੌੜੀ ਲਾ ਕੇ ਚੜ੍ਹ ਰਿਹਾ ਸੀ, ਕਹਿੰਦਾ ਮੈਂ ਚੜ੍ਹ ਜਾਵਾਂਗਾ, ਮੇਰੇ ਗੁਰੂ ਕਲਗੀਧਰ ਪਾਤਸ਼ਾਹ ਨੇ ਇੱਕ ਤੀਰ ਬਖਸ਼ਿਸ਼ ਕੀਤਾ, ਉੱਥੇ ਹੀ ਉਹ ਖਤਮ ਹੋ ਗਿਆ। ਉਹ ਵੀ ਬੈਠਾ ਮਲੇਰਕੋਟਲੇ ਦਾ ਨਵਾਬ। ਉਹਨੂੰ ਵਜ਼ੀਰ ਖਾਨ ਕਹਿੰਦਾ, ਗੁਰੂ ਗੋਬਿੰਦ ਸਿੰਘ ਨੇ ਤੇਰੇ ਦੋ ਭਰਾ ਖਤਮ ਕਰ ਦਿੱਤੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਨੂੰ ਖਤਮ ਕਰਕੇ ਬਦਲਾ ਲੈ ਲੈ। ਉਹ ਕਹਿੰਦਾ ਨਹੀਂ, ਕੁਰਾਨ ਇਜਾਜ਼ਤ ਨਹੀਂ ਦਿੰਦੀ, ਇਸਲਾਮ ਕਿਸੇ ਮਜ਼ਲੂਮ ਤੇ ਅਤਿਆਚਾਰ ਕਰਨ ਦਾ ਆਗਿਆ ਨਹੀਂ ਦਿੰਦੀ, ਮੈਂ ਨਹੀਂ ਇਹਨਾਂ ਬੱਚਿਆਂ ਨੂੰ ਮਾਰਾਂਗਾ। ਵਜ਼ੀਰ ਖਾਨ ਛੱਡ ਦੇ ਇਹਨਾਂ ਬੱਚਿਆਂ ਨੂੰ। ਲਾਗੇ ਸੁੱਚਾ ਨੰਦ ਫਿਰ ਖੜਾ ਹੈ। ਖੈਰ ਵੈਸੇ ਤਾਂ ਉਹ ਝੂਠਾ ਨੰਦ ਹੈ, ਇਤਿਹਾਸਕਾਰਾਂ ਨੇ ਉਹਨੂੰ ਸੁੱਚਾ ਨੰਦ ਕਰਕੇ ਲਿਖਿਆ। ਬੇਨਤੀ ਕਰਾਂ, ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚੇ ਜਿਹੜੇ ਨੇ ਨਾ ਇਸ ਭੋਲੇ ਨੇ, ਜੇ ਇਹਨਾਂ ਨੂੰ ਤੂੰ ਛੱਡ ਦੇਗਾ ਇਹ ਤੈਨੂੰ ਫਿਰ ਦੱਸਣਗੇ। ਖੈਰ ਉਹਨਾਂ ਨੇ ਮਤਾ ਪਕਾਇਆ, ਮੈਂ ਕਿਉਂਕਿ ਸਮਾਂ ਮੇਰਾ ਬਹੁਤਾ ਨਹੀਂ, ਮੈਂ ਸੰਖੇਪ ਵਿੱਚ ਬੇਨਤੀ ਕਰਾਂ, ਮਤਾ ਪਕਾਇਆ, ਸਾਹਿਬਜ਼ਾਦਿਆਂ ਨੂੰ ਜਿਉਂਦੇ ਨੀਹਾਂ ਵਿੱਚ ਚਿਣ ਦਿੱਤਾ। ਹੁਣ ਨੀਹਾਂ ਵਿੱਚ ਚਿਣਨ ਵਾਸਤੇ ਵੀ ਕੋਈ ਤਿਆਰ ਨਹੀਂ। ਹੁਣ ਉਸੇ ਹੀ ਸਰਹੰਦ ਦੀ ਧਰਤੀ ਤੇ ਦੋ ਜਲਾਦ, ਜਿਨ੍ਹਾਂ ਦਾ ਨਾਂ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਕਰਕੇ ਇਤਿਹਾਸਕਾਰਾਂ ਨੇ ਲਿਖਿਆ, ਉਹ ਦੋਵਾਂ ਨੂੰ ਮੌਤ ਦੀ ਸਜ਼ਾ ਸੀ। ਸਰਹੰਦ ਪੇਸ਼ੀ ਤੇ ਆਏ, ਉਹਨਾਂ ਨੂੰ ਵਜ਼ੀਰ ਖਾਨ ਨੇ ਆਖਿਆ, ਜੇ ਤੁਸੀਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿਓਗੇ ਨਾ, ਮੈਂ ਤੁਹਾਨੂੰ